ਵਟਸਐਪ ਹੁਣ ਸਿਰਫ ਚੈਟਿੰਗ ਦਾ ਸਾਧਨ ਨਹੀਂ ਰਿਹਾ, ਸਗੋਂ ਹੁਣ ਇੰਸਟਾਗ੍ਰਾਮ ਅਤੇ YouTube ਵਾਂਗ ਇਸ ਤੇ ਪੈਸੇ ਕਮਾਉਣ ਦਾ ਮੌਕਾ ਵੀ ਮਿਲਣ ਵਾਲਾ ਹੈ। ਮੈਟਾ ਨੇ ਹੁਣ ਵਟਸਐਪ ਵਿੱਚ ਇੱਕ ਅਜਿਹੇ ਫੀਚਰ ਦੀ ਟੈਸਟਿੰਗ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਬਿਜ਼ਨਸ ਅਤੇ ਕ੍ਰੀਏਟਰਸ ਦੋਵਾਂ ਨੂੰ ਫਾਇਦਾ ਹੋਵੇਗਾ। ਇਸ ਨਾਲ ਯੂਜ਼ਰਸ ਨੂੰ ਇੱਕ ਨਵਾਂ ਅਨੁਭਵ ਵੀ ਮਿਲੇਗਾ। ਇੱਥੇ ਜਾਣੋ ਕਿ ਇਹ ਫੀਚਰਸ ਕਿਵੇਂ ਕੰਮ ਕਰੇਗਾ ਅਤੇ ਇਸ ਦਾ ਫਾਇਦਾ ਕਿਵੇਂ ਹੋਵੇਗਾ। ਮੈਟਾ ਹੁਣ ਵਟਸਐਪ ਵਿੱਚ ਸਟੇਟਸ ਐਡਸ ਅਤੇ ਚੈਨਲ ਪ੍ਰਮੋਸ਼ਨ ਪੇਸ਼ ਕਰ ਰਿਹਾ ਹੈ। ਵਟਸਐਪ ਸਟੇਟਸ ਵਿੱਚ ਤੁਹਾਨੂੰ ਇੰਸਟਾਗ੍ਰਾਮ ਸਟੋਰੀ ਵਰਗੇ ਇਸ਼ਤਿਹਾਰ ਦਿਖਾਈ ਦੇਣਗੇ। ਵਟਸਐਪ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ ਹੈ ਤਾਂ ਜੋ ਉਹ ਹੋਰ ਉਪਭੋਗਤਾਵਾਂ ਤੱਕ ਪਹੁੰਚ ਸਕਣ। ਹੁਣ ਇੰਸਟਾਗ੍ਰਾਮ ਰੀਲਾਂ ਅਤੇ ਯੂਟਿਊਬ ਵੀਡੀਓਜ਼ ਤੇ ਚੱਲਣ ਵਾਲੇ ਇਸ਼ਤਿਹਾਰਾਂ ਦੀ ਤਰ੍ਹਾਂ ਕਾਰੋਬਾਰ ਵਟਸਐਪ ਤੇ ਆਪਣੇ ਇਸ਼ਤਿਹਾਰ ਚਲਾ ਕੇ ਉਤਪਾਦ ਵੇਚ ਸਕਣਗੇ। ਕ੍ਰੀਏਟਰਸ ਅਤੇ ਜਨਤਕ ਚੈਨਲ ਵੀ ਵਟਸਐਪ ਰਾਹੀਂ ਦਰਸ਼ਕਾਂ ਨੂੰ ਵਧਾਉਣ ਦੇ ਯੋਗ ਹੋਣਗੇ ਅਤੇ ਭਵਿੱਖ ਵਿੱਚ ਮਾਲੀਆ ਹਿੱਸੇਦਾਰੀ ਦੀ ਉਮੀਦ ਵੀ ਕਰ ਸਕਦਾ ਹੈ। ਮੈਟਾ ਹੁਣ ਚੁਣੇ ਹੋਏ ਪ੍ਰਸਿੱਧ ਜਾਂ ਨਵੇਂ ਚੈਨਲਾਂ ਤੱਕ ਵਧੇਰੇ ਲੋਕਾਂ ਤੱਕ ਪਹੁੰਚਣ ਲਈ ਪ੍ਰਮੋਟ ਕੀਤੇ ਚੈਨਲ ਦਿਖਾਏਗਾ। ਜਿਵੇਂ ਹੀ ਤੁਸੀਂ ਵਟਸਐਪ ਖੋਲ੍ਹਦੇ ਹੋ, ਕੁਝ ਖਾਸ ਚੈਨਲ ਸਿਖਰ ਤੇ ਸੁਜੈਸਟ ਕੀਤੇ ਚੈਨਲਾਂ ਵਿੱਚ ਦਿਖਾਈ ਦੇਣਗੇ। ਇਹ ਚੈਨਲ ਆਮ ਤੌਰ ਤੇ ਖਬਰਾਂ, ਖੇਡਾਂ, ਤਕਨੀਕ ਜਾਂ ਮਨੋਰੰਜਨ ਨਾਲ ਸੰਬੰਧਿਤ ਹੋਣਗੇ। ਵਟਸਐਪ ਸਟੇਟਸ ਵਿੱਚ ਇਸ਼ਤਿਹਾਰ ਛੋਟੇ ਵੀਡੀਓ ਜਾਂ ਤਸਵੀਰਾਂ ਵਿੱਚ ਦਿਖਾਈ ਦੇ ਸਕਦੇ ਹਨ। ਇਹ ਇਸ਼ਤਿਹਾਰ ਉਪਭੋਗਤਾ ਦੇ ਡੇਟਾ ਗੋਪਨੀਯਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਦਿਖਾਏ ਜਾਣਗੇ। ਮੈਟਾ ਅਨੁਸਾਰ ਇਹ ਸਾਰੇ ਫੀਚਰ ਸਿਰਫ ਐਂਡ ਟੂ ਐਂਡ ਐਨਕ੍ਰਿਪਸ਼ਨ ਨਾਲ ਕੰਮ ਕਰਨਗੇ, ਯਾਨੀ ਤੁਹਾਡੀ ਚੈਟ ਅਤੇ ਨਿੱਜੀ ਜਾਣਕਾਰੀ ਅਜੇ ਵੀ ਪੂਰੀ ਤਰ੍ਹਾਂ ਸੁਰੱਖਿਅਤ ਰਹੇਗੀ। ਫਿਲਹਾਲ ਕੰਪਨੀ ਨੇ ਕੁਝ ਬੀਟਾ ਯੂਜ਼ਰਸ ਲਈ ਇਹ ਫੀਚਰ ਸ਼ੁਰੂ ਕੀਤਾ ਹੈ। ਸੋਸ਼ਲ ਮੀਡੀਆ ਤੇ ਵਾਇਰਲ ਸਕਰੀਨਸ਼ਾਟ ਅਤੇ ਰਿਪੋਰਟਾਂ ਅਨੁਸਾਰ ਇਹ ਫੀਚਰ ਬਿਲਕੁਲ ਇੰਸਟਾਗ੍ਰਾਮ ਸਟੋਰੀ ਵਰਗਾ ਦਿਖਾਈ ਦੇ ਸਕਦਾ ਹੈ, ਜਿਸ ਵਿੱਚ ਤੁਸੀਂ ਆਪਣੇ ਵਟਸਐਪ ਚੈਨਲਾਂ ਦਾ ਪ੍ਰਚਾਰ ਵੀ ਕਰ ਸਕੋਗੇ।